ਮੇਰਾ ਨਾਮ ਸੀਰਤ ਆ। ਮੈਨੂੰ ਵਿਆਹੀ ਨੂੰ ਅਜੇ 2 ਸਾਲ ਹੀ ਹੋਏ ਸੀ ਤੇ ਮੇਰੇ ਸੱਸ ਸਹੁਰਾ ਮੇਰੇ ਦਿਓਰ ਦਾ ਵਿਆਹ ਕਰਨ ਬਾਰੇ ਸੋਚ ਰਹੇ ਸੀ। ਮੇਰੇ ਸਹੁਰੇ ਘਰ ਵਿੱਚ ਮੇਰੇ ਸੱਸ ਸਹੁਰਾ, ਮੇਰਾ ਇੱਕ ਦਿਓਰ ਤੇ ਮੇਰਾ ਘਰ ਵਾਲਾ ਸੀ। ਮੈਂ ਆਪਣੇ ਸਹੁਰੇ ਘਰ ਵਿੱਚ ਬੜੀ ਖੁਸ਼ ਸੀ। ਮੇਰੇ ਘਰ ਵਾਲੇ ਦਾ ਨਾਮ ਵੀਰੂ ਸੀ। ਮੇਰੇ ਘਰ ਵਾਲੇ ਵੀਰੂ ਦਾ ਸੁਭਾਅ ਵੀ ਠੀਕ ਠਾਕ ਸੀ। ਉਹ ਕਦੇ-ਕਦੇ ਗੁੱਸੇ ਵਿੱਚ ਆ ਜਾਂਦਾ ਸੀ। ਮੇਰੇ ਦਿਓਰ ਦਾ ਸੁਭਾਅ ਬਹੁਤ ਹਸਮੁਖ ਸੀ। ਉਹ ਮੈਨੂੰ ਆਪਣੀਆਂ ਵੱਡੀਆਂ ਭੈਣਾਂ ਵਾਂਗ ਸਮਝਦਾ ਸੀ। ਨਿੱਕਾ ਹੋਣ ਕਰਕੇ ਮੈਨੂੰ ਵੀ ਉਹਦਾ ਆਪਣੇ ਛੋਟੇ ਭਰਾਵਾਂ ਵਾਂਗ ਪਿਆਰ ਆਉਂਦਾ ਸੀ। ਮੇਰੀ ਸੱਸ ਥੋੜ੍ਹੀ ਜਿਹੀ ਲੜਾਕੀ ਸੀ, ਪਰ ਦਿਲ ਦੀ ਇੰਨੀ ਮਾੜੀ ਨਹੀਂ ਸੀ। ਉਹ ਕਦੇ-ਕਦੇ ਮੈਨੂੰ ਰੋਕ-ਟੋਕ ਕਰਦੀ ਰਹਿੰਦੀ ਸੀ। ਮੇਰੇ ਸਹੁਰੇ ਮੇਰੇ ਦਿਓਰ ਦੇ ਵਿਆਹ ਦੀਆਂ ਗੱਲਾਂ ਕਰਦੇ ਸੀ ਕਿ ਹੁਣ ਇਹਦਾ ਵੀ ਵਿਆਹ ਕਰ ਦੇਣਾ ਚਾਹੀਦਾ ਆ। ਮੇਰਾ ਦਿਓਰ ਸਰਕਾਰੀ ਨੌਕਰੀ ਕਰਦਾ ਸੀ। ਮੇਰੇ ਦਿਓਰ ਦਾ ਨਾਮ ਰਿੰਕਾ ਸੀ। ਰਿੰਕੇ ਦੇ ਵਿਆਹ ਨੂੰ ਲੈ ਕੇ ਮੇਰੇ ਦਿਲ ਵਿੱਚ ਬਹੁਤ ਚਾਅ ਸੀ। ਮੇਰਾ ਦਿਓਰ ਪੜ੍ਹੀ ਲਿਖੀ ਕੁੜੀ ਭਾਲਦਾ ਸੀ। ਮੇਰੇ ਸਹੁਰੇ ਦਾ ਇੱਕ ਦੋਸਤ ਸੀ ਤੇ ਉਹਨੇ ਇੱਕ ਕੁੜੀ ਦੀ ਦੱਸ ਪਾਈ ਸੀ, ਪਰ ਉਹ ਕੁੜੀ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ, ਪਰ ਘਰ ਦੇ ਸਾਰੇ ਕੰਮ ਕਰ ਲੈਂਦੀ ਸੀ। ਤੇ ਇੱਕ ਦਿਨ ਮੇਰੇ ਸੱਸ ਸਹੁਰੇ ਨੇ ਕੁੜੀ ਦੇ ਘਰ ਜਾ ਕੇ ਕੁੜੀ ਦੇਖੀ ਤੇ ਉਹਨਾਂ ਨੂੰ ਕੁੜੀ ਪਸੰਦ ਆ ਗਈ ਸੀ। ਜਦੋਂ ਸ਼ਾਮ ਨੂੰ ਰਿੰਕਾ ਘਰ ਵਾਪਿਸ ਆਇਆ ਤਾਂ ਮੇਰੇ ਸੱਸ ਸਹੁਰੇ ਨੇ ਰਿੰਕੇ ਨਾਲ ਗੱਲ ਕੀਤੀ। ਉਹ ਕਹਿੰਦੇ ਕਿ ਸਾਨੂੰ ਤਾਂ ਕੁੜੀ ਵਧੀਆ ਲੱਗੀ ਆ। ਰਿੰਕਾ ਕੁੜੀ ਦੀ ਪੜ੍ਹਾਈ ਲਿਖਾਈ ਬਾਰੇ ਪੁੱਛਣ ਲੱਗਾ ਤਾਂ ਮੰਮੀ ਜਾਣੀ ਕਿ ਮੇਰੀ ਸੱਸ ਕਹਿਣ ਲੱਗੀ ਕਿ ਉਹ ਤਾਂ 5 ਕੁ ਪੜ੍ਹੀ ਆ। ਤਾਂ ਮੇਰਾ ਦਿਓਰ ਰਿੰਕਾ ਭੜਕ ਉੱਠਿਆ, ਕਹਿੰਦਾ ਫਿਰ ਤੁਸੀਂ ਕੁੜੀ ਕਿਵੇਂ ਪਸੰਦ ਕਰ ਆਏ? ਮੈਂ ਇੰਨਾ ਪੜ੍ਹਿਆ ਲਿਖਿਆ ਆ ਤੇ ਸਰਕਾਰੀ ਨੌਕਰੀ ਵੀ ਕਰਦਾ ਆ ਤੇ ਤੁਸੀਂ ਮੇਰਾ 5 ਪੜ੍ਹੀ ਕੁੜੀ ਨਾਲ ਵਿਆਹ ਕਰਨ ਲੱਗੇ ਹੋ। ਮੈਂ ਨਹੀਂ ਕਰਾਉਣਾ ਘੱਟ ਪੜ੍ਹੀ ਲਿਖੀ ਕੁੜੀ ਨਾਲ ਵਿਆਹ। ਉਹਨੇ ਤਾਂ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ। ਮੈਨੂੰ ਕਹਿਣ ਲੱਗਾ, ਭਾਬੀ ਤੁਸੀਂ ਹੀ ਮੇਰੇ ਲਈ ਕੋਈ ਪੜ੍ਹੀ ਲਿਖੀ ਕੁੜੀ ਲੱਭ ਲਓ, ਮੰਮੀ ਡੈਡੀ ਤਾਂ ਅਨਪੜ੍ਹ ਕੁੜੀਆਂ ਦੇਖੀ ਜਾਂਦੇ ਆ। ਮੈਨੂੰ ਪਤਾ ਤੁਸੀਂ ਜ਼ਰੂਰ ਮੇਰੇ ਲਈ ਚੰਗੀ ਕੁੜੀ ਲੱਭ ਲਿਆਓਗੇ, ਤੁਹਾਨੂੰ ਮੇਰੇ ਸੁਭਾਅ ਦਾ ਵੀ ਪਤਾ ਆ। ਤੁਸੀਂ ਮੇਰੇ ਵਰਗੀ ਕੁੜੀ ਦੇਖੋ, ਇਹਨਾਂ ਨੇ ਤਾਂ ਮੈਨੂੰ ਕਿਸੇ ਗਵਾਰ ਨਾਲ ਵਿਆਹ ਦੇਣਾ ਆ। ਵੀਰੂ ਮੈਨੂੰ ਕਹਿੰਦੇ, ਰਿੰਕਾ ਸਹੀ ਕਹਿ ਰਿਹਾ, ਤੂੰ ਹੀ ਉਹਦੇ ਲਈ ਚੰਗੀ ਜਿਹੀ ਕੁੜੀ ਲੱਭ ਦੇ ਤੇ ਪੜ੍ਹੀ ਲਿਖੀ ਵੀ ਹੋਵੇ। ਅਨਪੜ੍ਹ ਕੁੜੀ ਨਾਲ ਉਹਦਾ ਕੀ ਮੇਲ ਆ? ਨਾਲੇ ਫਿਰ ਉਹਦਾ ਪੜ੍ਹੇ ਲਿਖੇ ਦਾ ਕੀ ਫਾਇਦਾ ਜੇ ਉਹਨੂੰ ਅਨਪੜ੍ਹ ਕੁੜੀ ਨਾਲ ਹੀ ਵਿਆਹ ਦਿੱਤਾ। ਇਹ ਗੱਲਾਂ ਸੁਣ ਕੇ ਮੇਰੀ ਸੱਸ ਤੜਫ ਉੱਠੀ ਤੇ ਕਹਿਣ ਲੱਗੀ, ਅਸੀਂ ਕਮਲੇ ਆਂ ਜੋ ਤੇਰੇ ਲਈ ਕੁੜੀ ਦੇਖਦੇ ਫਿਰਦੇ ਆਂ? ਅਸੀਂ ਤੇਰੇ ਲਈ ਕੋਈ ਗਲਤ ਨਹੀਂ ਸੋਚਾਂਗੇ।
ਰਿੰਕਾ ਕਹਿਣ ਲੱਗਾ, ਫਿਰ ਤੁਸੀਂ ਅਨਪੜ੍ਹ ਕੁੜੀ ਦਾ ਰਿਸ਼ਤਾ ਮੇਰੇ ਲਈ ਕਿਉਂ ਲੈ ਕੇ ਆਏ ਹੋ? ਜਦ ਤੁਹਾਨੂੰ ਪਤਾ ਸੀ ਕਿ ਉਹ ਘੱਟ ਪੜ੍ਹੀ ਆ ਤਾਂ ਤੁਸੀਂ ਉਹਨੂੰ ਦੇਖਣ ਕਿਉਂ ਗਏ ਸੀ? ਤੁਹਾਨੂੰ ਚੰਗਾ ਭਲਾ ਪਤਾ ਸੀ ਕਿ ਮੈਂ ਪੜ੍ਹੀ ਲਿਖੀ ਕੁੜੀ ਨਾਲ ਵਿਆਹ ਕਰਾਉਣਾ ਆ, ਫਿਰ ਵੀ ਤੁਸੀਂ ਉਹਨੂੰ ਦੇਖਣ ਚਲੇ ਗਏ। ਇਹ ਤਾਂ ਤੁਹਾਡੀ ਗਲਤੀ ਆ, ਮੇਰੀ ਇਸ ਵਿੱਚ ਕੋਈ ਗਲਤੀ ਨਹੀਂ ਆ। ਇਸ ਕਰਕੇ ਮੈਂ ਇੱਕ ਵਾਰ ਦੱਸ ਦਿੱਤਾ ਕਿ ਮੈਂ ਵਿਆਹ ਪੜ੍ਹੀ ਲਿਖੀ ਕੁੜੀ ਨਾਲ ਹੀ ਕਰਾਉਣਾ ਆ। ਇੰਨੀ ਗੱਲ ਕਹਿ ਕੇ ਉਹ ਚੁਬਾਰੇ 'ਤੇ ਚੜ੍ਹ ਗਿਆ ਤੇ ਮੇਰੀ ਸੱਸ ਬੁੜ-ਬੁੜ ਕਰੀ ਜਾਂਦੀ ਸੀ। ਅਗਲੀ ਸਵੇਰ ਫੇਰ ਉਹਨਾਂ ਨੇ ਇਹ ਗੱਲ ਛੇੜ ਲਈ ਤੇ ਮੇਰਾ ਸਹੁਰਾ ਰਿੰਕੇ ਨੂੰ ਕਹਿਣ ਲੱਗਾ ਕਿ ਤੂੰ ਬੈਠ, ਅਸੀਂ ਤੇਰੇ ਨਾਲ ਕੋਈ ਗੱਲ ਕਰਨੀ ਆ। ਤਾਂ ਰਿੰਕਾ ਕਹਿਣ ਲੱਗਾ, ਜੇਕਰ ਪਾਪਾ ਤੁਸੀਂ ਕੱਲ੍ਹ ਵਾਲੀ ਗੱਲ ਕਰਨੀ ਆ ਤਾਂ ਮੈਂ ਤੁਹਾਡੇ ਨਾਲ ਇਸ ਬਾਰੇ ਕੋਈ ਗੱਲ ਨਹੀਂ ਕਰਨੀ। ਤਾਂ ਮੇਰਾ ਸਹੁਰਾ ਕਹਿਣ ਲੱਗਾ ਕਿ ਇੱਕ ਵਾਰ ਬੈਠ ਕੇ ਮੇਰੀ ਗੱਲ ਤਾਂ ਸੁਣ। ਤਾਂ ਰਿੰਕਾ ਬੈਠ ਗਿਆ ਤੇ ਵੀਰੂ ਵੀ ਉੱਥੇ ਬੈਠੇ ਸੀ। ਤਾਂ ਮੇਰਾ ਸਹੁਰਾ ਕਹਿਣ ਲੱਗਾ ਕਿ ਦੇਖ ਪੁੱਤ, ਮੇਰੀ ਦਾੜ੍ਹੀ ਵੱਲ ਦੇਖ, ਮੈਂ ਉੱਥੇ ਜ਼ਬਾਨ ਦੇ ਕੇ ਆਇਆ ਆ, ਮੈਂ ਤਾਂ ਕੁੜੀ ਵੀ ਦੇਖ ਲਈ ਆ, ਮੈਂ ਤੇ ਤੇਰੀ ਮਾਂ ਦੋਨਾਂ ਨੇ ਕੁੜੀ ਦੇਖ ਲਈ ਆ, ਤੇ ਹੁਣ ਮੈਂ ਉਹਨਾਂ ਨੂੰ ਕੀ ਜਵਾਬ ਦਊਂਗਾ ਤੇ ਲੋਕੀ ਕੀ ਕਹਿਣਗੇ ਕਿ ਆਪਣੇ ਧੀ ਨਹੀਂ ਆ, ਇਸ ਕਰਕੇ ਇਹ ਲੋਕਾਂ ਦੀਆਂ ਧੀਆਂ ਦੇਖ ਦੇਖ ਛੱਡੀ ਜਾਂਦੇ ਆ। ਪੁੱਤ ਤੂੰ ਸਾਡੀ ਇੱਜ਼ਤ ਰੱਖ ਤੇ ਇਸ ਰਿਸ਼ਤੇ ਲਈ ਹਾਂ ਕਰ ਦੇ, ਕੁੜੀ ਇੰਨੀ ਮਾੜੀ ਵੀ ਨਹੀਂ ਆ, ਘਰ ਦਾ ਸਾਰਾ ਕੰਮ ਕਰਦੀ ਆ। ਵੀਰੂ ਕਹਿਣ ਲੱਗੇ, ਪਾਪਾ ਤੁਸੀਂ ਕਿਉਂ ਉਹਦੇ ਨਾਲ ਇੰਨਾ ਧੱਕਾ ਕਰਦੇ ਪਏ ਹੋ? ਉਹਨੂੰ ਆਪਣੀ ਪਸੰਦ ਦੀ ਕੁੜੀ ਨਾਲ ਵਿਆਹ ਕਿਉਂ ਨਹੀਂ ਕਰਾਉਣ ਦਿੰਦੇ? ਤੁਸੀਂ ਕਿਉਂ ਅਨਪੜ੍ਹ ਕੁੜੀ ਉਹਦੇ ਸਿਰ ਥੋਪਣ ਲੱਗੇ ਹੋ? ਤਾਂ ਪਾਪਾ ਉਹਨੂੰ ਕਹਿਣ ਲੱਗੇ ਕਿ ਦੇਖ ਪੁੱਤ, ਪਹਿਲਾਂ ਤੇਰਾ ਵਿਆਹ ਵੀ ਤਾਂ ਕੀਤਾ ਹੀ ਆ, ਆਪਾਂ ਕਿਹੜਾ ਸੀਰਤ ਤੋਂ ਕੋਈ ਨੌਕਰੀ ਕਰਾਈ ਆ, ਉਹ ਵੀ ਤਾਂ ਪੜ੍ਹੀ ਲਿਖੀ ਆ, ਪਰ ਫਿਰ ਵੀ ਉਹ ਘਰ ਹੀ ਕੰਮ ਕਰਦੀ ਆ। ਤਾਂ ਵੀਰੂ ਕਹਿਣ ਲੱਗੇ, ਪਾਪਾ ਸੀਰਤ ਦੀ ਗੱਲ ਹੋਰ ਆ, ਜੇ ਸੀਰਤ ਘਰ ਕੰਮ ਕਰਦੀ ਆ ਤਾਂ ਮੈਂ ਵੀ ਖੇਤੀ ਕਰਦਾ ਆ, ਮੈਂ ਵੀ ਕੋਈ ਨੌਕਰੀ 'ਤੇ ਨਹੀਂ ਆ, ਸਾਡਾ ਇਸ ਤਰ੍ਹਾਂ ਚੱਲੀ ਜਾਂਦਾ ਆ। ਪਰ ਰਿੰਕਾ ਤਾਂ ਸਰਕਾਰੀ ਨੌਕਰੀ ਕਰਦਾ ਆ, ਤੁਸੀਂ ਤਾਂ ਨੌਕਰੀ ਵਾਲੀ ਤਾਂ ਛੱਡੋ, ਉਹਦੇ ਲਈ ਤੁਸੀਂ ਬਿਲਕੁਲ ਅਨਪੜ੍ਹ ਕੁੜੀ ਲੱਭੀ ਬੈਠੇ ਹੋ। ਨਾਲੇ ਜੇ ਸੀਰਤ ਪੜ੍ਹੀ ਲਿਖੀ ਆ ਤਾਂ ਕੱਲ੍ਹ ਨੂੰ ਅਸੀਂ ਕਦੇ ਵੀ ਉਹਨੂੰ ਨੌਕਰੀ ਕਰਨ ਲਾ ਸਕਦੇ ਹਾਂ, ਪਰ ਜੋ ਕੁੜੀ ਤੁਸੀਂ ਰਿੰਕੇ ਲਈ ਦੇਖੀ ਆ ਉਹ ਤਾਂ ਬਿਲਕੁਲ ਅਨਪੜ੍ਹ ਆ। ਤਾਂ ਮੇਰਾ ਸਹੁਰਾ ਕਹਿਣ ਲੱਗਾ, ਹੁਣ ਤਾਂ ਮੈਂ ਜ਼ਬਾਨ ਕਰ ਆਇਆ ਆ, ਤੂੰ ਇੱਕ ਵਾਰ ਕੁੜੀ ਦੇਖ ਲਾ ਬਸ। ਮੈਨੂੰ ਤੇ ਵੀਰੂ ਨੂੰ ਬਹੁਤ ਦੁੱਖ ਹੋ ਰਿਹਾ ਸੀ ਕਿਉਂਕਿ ਮੰਮੀ ਪਾਪਾ ਰਿੰਕੇ ਨਾਲ ਧੱਕਾ ਜਿਹਾ ਕਰ ਰਹੇ ਸੀ। ਰਿੰਕਾ ਵਿਚਾਰਾ ਮਜਬੂਰ ਜਿਹਾ ਹੋ ਗਿਆ, ਉਹਨੇ ਮਜਬੂਰੀ ਵਿੱਚ ਆ ਕੇ ਹਾਂ ਕਰ ਦਿੱਤੀ ਤੇ ਕੁੜੀ ਦੇਖਣ ਲਈ ਤਿਆਰ ਹੋ ਗਿਆ। ਅਗਲੇ ਦਿਨ ਐਤਵਾਰ ਸੀ ਤੇ ਰਿੰਕੇ ਨੂੰ ਛੁੱਟੀ ਸੀ। ਅਸੀਂ ਸਾਰੇ ਕੁੜੀ ਦੇਖਣ ਜਾਣ ਲਈ ਤਿਆਰ ਹੋ ਗਏ। ਰਿੰਕਾ ਵੀ ਤਿਆਰ ਹੋ ਗਿਆ ਸੀ। ਜਦੋਂ ਹੀ ਅਸੀਂ ਕੁੜੀ ਵਾਲਿਆਂ ਦੇ ਘਰ ਪਹੁੰਚੇ ਤਾਂ ਦੇਖਿਆ ਕਿ ਸਾਰਾ ਪਰਿਵਾਰ ਸਾਡੇ ਸਵਾਗਤ ਲਈ ਖੜ੍ਹਾ ਸੀ। ਮੈਂ ਰਿੰਕੇ ਨੂੰ ਕਹਿਣ ਲੱਗੀ ਕਿ ਇਹ ਤਾਂ ਬਿਲਕੁਲ ਅਨਪੜ੍ਹ ਨਹੀਂ ਲੱਗਦੇ। ਤਾਂ ਰਿੰਕਾ ਮੈਨੂੰ ਕਹਿਣ ਲੱਗਾ, ਮੈਂ ਇਹਨਾਂ ਨਾਲ ਵਿਆਹ ਨਹੀਂ ਕਰਾਉਣਾ ਭਾਬੀ, ਵਿਆਹ ਤਾਂ ਕੁੜੀ ਨਾਲ ਕਰਾਉਣਾ ਆ, ਅੱਗੇ ਜਾ ਕੇ ਕੁੜੀ ਦੇਖਦੇ ਹਾਂ।
ਉਹ ਕਿੱਦਾਂ ਦੀ ਆ। ਇੰਨੇ ਟਾਈਮ ਤੱਕ ਕੁੜੀ ਵੀ ਆ ਕੇ ਸਾਡੇ ਕੋਲ ਬੈਠ ਗਈ। ਕੁੜੀ ਦੇਖਣ ਵਿੱਚ ਬਹੁਤ ਸੰਗਾਊ ਜਿਹੀ ਲੱਗਦੀ ਸੀ। ਉਹ ਸਾਡੇ ਕੋਲ ਬੈਠੀ ਸੀ ਪਰ ਨੀਵੀਂ ਨਹੀਂ ਚੱਕ ਰਹੀ ਸੀ। ਮੈਂ ਉਹਨੂੰ ਬੁਲਾਇਆ ਤੇ ਪੁੱਛਿਆ ਕਿ ਤੁਹਾਡਾ ਨਾਮ ਕੀ ਆ, ਤਾਂ ਉਹ ਕੁਝ ਨਾ ਬੋਲੀ। ਮੈਂ ਦੁਬਾਰਾ ਫੇਰ ਉਹਨੂੰ ਨਾਮ ਪੁੱਛਿਆ ਤਾਂ ਉਹ ਕਹਿਣ ਲੱਗੀ, ਜੀ ਨਾਮ ਮੇਰਾ ਹਰਦੀਪ ਕੌਰ ਆ। ਮੈਂ ਕਿਹਾ, ਤੁਸੀਂ ਕਿੰਨੇ ਭੈਣ ਭਰਾ ਹੋ? ਉਹ ਕਹਿੰਦੀ, ਮੇਰੇ 2 ਭਰਾ ਨੇ, ਭੈਣ ਮੇਰੀ ਕੋਈ ਨਹੀਂ ਆ। ਉਹ ਮੇਰੀਆਂ ਗੱਲਾਂ ਦਾ ਜਵਾਬ ਡਰ ਡਰ ਕੇ ਦੇ ਰਹੀ ਸੀ। ਮੈਂ ਰਿੰਕੇ ਨੂੰ ਕਿਹਾ, ਤੂੰ ਵੀ ਇੱਕ ਵਾਰ ਕੁੜੀ ਨਾਲ ਗੱਲ ਕਰ ਲਵੀਂ। ਤਾਂ ਮੇਰੀ ਸੱਸ ਕਹਿਣ ਲੱਗੀ, ਜਦੋਂ ਆਪਾਂ ਗੱਲ ਕਰ ਲਈ ਆ ਤਾਂ ਹੁਣ ਇਹਨੇ ਕੀ ਗੱਲ ਕਰਨੀ ਕੁੜੀ ਨਾਲ। ਰਿੰਕਾ ਕਹਿੰਦਾ, ਮੰਮੀ ਵਿਆਹ ਮੈਂ ਕਰਾਉਣਾ, ਤੁਸੀਂ ਨਹੀਂ ਕਰਾਉਣਾ, ਤੁਸੀਂ ਤਾਂ ਹੁਣ ਮੇਰੀ ਗੱਲ ਵੀ ਨਹੀਂ ਕਰਾ ਰਹੇ। ਤਾਂ ਮੇਰੀ ਸੱਸ ਕਹਿਣ ਲੱਗੀ, ਠੀਕ ਆ, ਕਰ ਲਵੀਂ ਗੱਲ ਤੂੰ ਵੀ। ਮੇਰੀ ਸੱਸ ਨੇ ਵਿਚੋਲਣ ਨੂੰ ਕਿਹਾ ਕਿ ਮੁੰਡਾ ਕੁੜੀ ਨਾਲ ਇਕੱਲੇ ਕੋਈ ਗੱਲ ਕਰਨੀ ਚਾਹੁੰਦਾ ਆ। ਤਾਂ ਕੁੜੀ ਦੀ ਮਾਂ ਕਹਿਣ ਲੱਗੀ, ਪਹਿਲਾਂ ਤੁਸੀਂ ਸ਼ਗਨ ਕਰ ਲਵੋ, ਫੇਰ ਇਹਨਾਂ ਦੀ ਗੱਲ ਵੀ ਕਰਾ ਦਿੰਦੇ ਆ। ਤਾਂ ਅਸੀਂ ਹੱਸਣ ਲੱਗ ਗਏ ਕਿ ਗੱਲ ਤਾਂ ਸ਼ਗਨ ਤੋਂ ਪਹਿਲਾਂ ਕਰੀਦੀ ਆ। ਤਾਂ ਵਿਚੋਲਣ ਆਂਟੀ ਕਹਿਣ ਲੱਗੀ, ਕੋਈ ਗੱਲ ਨਹੀਂ, ਕਰ ਲੈਣ ਦੇ ਗੱਲ ਕੁੜੀ ਮੁੰਡੇ ਨੂੰ। ਤਾਂ ਰਿੰਕਾ ਮੈਨੂੰ ਕਹਿਣ ਲੱਗਾ, ਭਾਬੀ ਤੁਸੀਂ ਵੀ ਸਾਡੇ ਨਾਲ ਅੰਦਰ ਚਲੋ। ਮੈਂ ਕਿਹਾ, ਨਹੀਂ ਨਹੀਂ, ਮੇਰਾ ਕੀ ਕੰਮ ਆ, ਤੁਸੀਂ ਕਰ ਆਓ ਜੋ ਗੱਲ ਕਰਨੀ ਆ। ਪਰ ਰਿੰਕਾ ਕਹਿੰਦਾ, ਨਹੀਂ ਤੁਸੀਂ ਮੇਰੇ ਨਾਲ ਆਓ। ਮੈਂ ਉਹਨਾਂ ਨਾਲ ਅੰਦਰ ਚਲੀ ਗਈ। ਤਾਂ ਰਿੰਕਾ ਹਰਦੀਪ ਨੂੰ ਪੁੱਛਣ ਲੱਗਾ, ਤੁਸੀਂ ਕਿੰਨਾ ਪੜ੍ਹੇ ਹੋ? ਤਾਂ ਉਹ ਕਹਿੰਦੀ, ਮੈਂ ਤਾਂ 2 ਕਲਾਸਾਂ ਪੜ੍ਹੀ ਹਾਂ। ਤਾਂ ਰਿੰਕਾ ਤੇ ਮੈਂ ਇੱਕ ਦੂਜੇ ਵੱਲ ਦੇਖਣ ਲੱਗੇ, ਕਿਉਂਕਿ ਮੰਮੀ ਹੁਣੀ ਤਾਂ 5 ਕਹਿੰਦੇ ਸੀ। ਰਿੰਕਾ ਹਰਦੀਪ ਨੂੰ ਕਹਿਣ ਲੱਗਾ ਕਿ ਤੁਸੀਂ ਅੱਗੇ ਕਿਉਂ ਨਹੀਂ ਪੜ੍ਹੇ? ਤਾਂ ਉਹ ਕਹਿਣ ਲੱਗੀ ਕਿ ਸਾਡੇ ਘਰ ਕੰਮ ਦਾ ਬੜਾ ਔਖਾ ਸੀ, ਮੈਂ ਘਰ ਦਾ ਸਾਰਾ ਕੰਮ ਕਰਦੀ ਸੀ, ਇਸ ਕਰਕੇ ਮੈਂ ਸਕੂਲੋਂ ਹਟ ਗਈ ਸੀ। ਪਰ ਹਰਦੀਪ ਨੇ ਰਿੰਕੇ ਨੂੰ ਕੋਈ ਗੱਲ ਨਾ ਪੁੱਛੀ, ਬਸ ਉਹਦੀਆਂ ਗੱਲਾਂ ਦਾ ਹੀ ਜਵਾਬ ਦੇਈ ਗਈ। ਕੁਝ ਦੇਰ ਬਾਅਦ ਅਸੀਂ ਉੱਠ ਕੇ ਬਾਹਰ ਆ ਗਏ। ਮੈਂ ਤਾਂ ਇਸ ਗੱਲ ਤੋਂ ਹੈਰਾਨ ਸੀ ਕਿ ਹਰਦੀਪ ਕਹਿ ਰਹੀ ਸੀ ਕਿ ਘਰ ਕੰਮ ਦਾ ਕਰਕੇ ਉਹ ਸਕੂਲੋਂ ਹਟ ਗਈ ਸੀ, ਪਰ ਕੰਮ ਕਰਨ ਵਾਲੀ ਉਹਦੀ ਮਾਂ ਚੰਗੀ ਭਲੀ ਤਾਂ ਸੀ, ਫਿਰ ਵੀ ਕੰਮ ਕਰਕੇ ਉਹਨੇ ਆਪਣੀ ਧੀ ਨੂੰ ਸਕੂਲੋਂ ਹਟਾ ਲਿਆ ਸੀ। ਮੇਰੇ ਸੱਸ ਸਹੁਰਾ ਰਿੰਕੇ ਨੂੰ ਪੁੱਛਣ ਲੱਗੇ ਕਿ ਕੁੜੀ ਕਿੱਦਾਂ ਲੱਗੀ? ਤਾਂ ਰਿੰਕਾ ਕਹਿੰਦਾ, ਦੇਖਣ ਵਿੱਚ ਤਾਂ ਠੀਕ ਆ, ਬਸ ਪੜ੍ਹਾਈ ਬੜੀ ਘੱਟ ਕੀਤੀ ਆ। ਹੁਣ ਤੁਸੀਂ ਕਿਹੜਾ ਮੰਨਣਾ ਆ, ਪਾ ਦਿਓ ਸ਼ਗਨ, ਹੁਣ ਹੋਰ ਕੀ ਕਰਨਾ ਆ। ਰਿੰਕਾ ਤੇ ਹਰਦੀਪ ਦਾ ਸ਼ਗਨ ਪਾ ਦਿੱਤਾ ਤੇ ਅਗਲੇ ਮਹੀਨੇ ਹੀ ਵਿਆਹ ਰੱਖ ਦਿੱਤਾ। ਟਾਈਮ ਬਹੁਤ ਘੱਟ ਸੀ ਤੇ ਵਿਆਹ ਦੀਆਂ ਤਿਆਰੀਆਂ ਬਹੁਤ ਸੀ। ਰਿੰਕਾ ਕਦੇ-ਕਦੇ ਕਹਿਣ ਲੱਗ ਜਾਂਦਾ ਸੀ ਕਿ ਤੁਸੀਂ ਘੱਟ ਪੜ੍ਹੀ ਕੁੜੀ ਨਾਲ ਮੇਰਾ ਵਿਆਹ ਕਰਨ ਲੱਗੇ ਹੋ, ਪਰ ਮੈਂ ਉਹਨੂੰ ਸਮਝਾਇਆ ਕਿ ਹੁਣ ਇਹ ਗੱਲਾਂ ਦਾ ਕੋਈ ਫਾਇਦਾ ਨਹੀਂ ਆ, ਕੁੜੀ ਦੇਖਣ ਵਿੱਚ ਠੀਕ ਆ, ਕੋਈ ਗੱਲ ਨਹੀਂ, ਹੌਲੀ-ਹੌਲੀ ਸਭ ਠੀਕ ਹੋ ਜਾਊ। ਸਿਰਫ ਇੱਕ ਕਮੀ ਕਰਕੇ ਤੂੰ ਹੁਣ ਇੱਦਾਂ ਨਾ ਕਰ, ਹੋ ਸਕਦਾ ਉਹ ਬਹੁਤ ਚੰਗੀ ਹੋਵੇ ਤੇ ਤੇਰੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਦੇਵੇ। ਇੱਦਾਂ ਕਹਿ ਕੇ ਮੈਂ ਉਹਨੂੰ ਚੁੱਪ ਕਰਾ ਦਿੰਦੀ ਸੀ।
ਅਗਲੇ ਮਹੀਨੇ ਹੀ ਰਿੰਕੇ ਦਾ ਵਿਆਹ ਹੋ ਜਾਂਦਾ ਆ। ਰਿੰਕੇ ਦੇ ਸਹੁਰਿਆਂ ਨੇ ਦਾਜ ਵਿੱਚ ਆਪਣੀ ਕੁੜੀ ਨੂੰ ਬਹੁਤ ਸਾਰਾ ਸਮਾਨ ਦਿੱਤਾ ਸੀ। ਮੇਰੀ ਸੱਸ ਇਸ ਗੱਲ ਤੋਂ ਬਹੁਤ ਖੁਸ਼ ਸੀ। ਵਿਆਹ ਤੋਂ ਅਗਲੇ ਦਿਨ ਹਰਦੀਪ ਆਪਣੇ ਕੱਪੜੇ ਬੈਗ ਵਿੱਚੋਂ ਕੱਢਣ ਲੱਗੀ ਤਾਂ ਮੈਂ ਦੇਖਿਆ ਕਿ ਬੜੇ ਪੁਰਾਣੇ ਜਿਹੇ ਰਿਵਾਜ ਦੇ ਸੂਟ ਸੀ ਤੇ ਹਰਦੀਪ ਨੇ ਤਿਆਰ ਹੋ ਕੇ ਸਿਰ ਵਾਹ ਲਿਆ। ਤੇ ਮੈਂ ਦੇਖਿਆ ਹਰਦੀਪ ਨੇ ਜੂੜਾ ਕਰ ਲਿਆ ਤੇ ਜੂੜਾ ਕਰਕੇ ਆਂਟੀਆਂ ਵਾਲੀ ਪਰਾਂਦੀ ਪਾ ਲਈ। ਉਹ ਬਹੁਤ ਪੁਰਾਣੇ ਜਿਹੇ ਢੰਗ ਨਾਲ ਤਿਆਰ ਹੋਈ। ਮੈਂ ਉਹਨੂੰ ਕਿਹਾ ਕਿ ਤੂੰ ਵਾਲ ਰਿਬੌਂਡਿੰਗ ਨਹੀਂ ਕਰਵਾਏ? ਤਾਂ ਉਹ ਕਹਿਣ ਲੱਗੀ, ਉਹ ਕੀ ਹੁੰਦਾ ਆ? ਮੈਂ ਬਹੁਤ ਹੈਰਾਨ ਰਹਿ ਗਈ ਕਿ ਹਰਦੀਪ ਨੂੰ ਵਾਲ ਰਿਬੌਂਡਿੰਗ ਦਾ ਵੀ ਨਹੀਂ ਪਤਾ ਸੀ, ਪਰ ਇਹ ਗੱਲ ਮੈਂ ਕਿਸੇ ਨੂੰ ਨਾ ਦੱਸੀ। ਮੈਨੂੰ ਫੈਸ਼ਨ ਕਰਨ ਦਾ ਬੜਾ ਸ਼ੌਂਕ ਸੀ, ਪਰ ਉਹ ਬਿਲਕੁਲ ਸਿੰਪਲ ਜਿਹੀ ਸੀ ਤੇ ਅੱਜ ਕੱਲ੍ਹ ਦੀ ਕੁੜੀ ਹੋ ਕੇ ਆਂਟੀਆਂ ਵਾਂਗ ਤਿਆਰ ਹੋ ਕੇ ਰਹਿੰਦੀ ਸੀ। ਰਿੰਕੇ ਤੇ ਹਰਦੀਪ ਨੇ ਪਹਿਲੀ ਵਾਰ ਆਪਣੇ ਪਿੰਡ ਜਾਣਾ ਸੀ। ਮੈਂ ਹਰਦੀਪ ਨੂੰ ਆਪਣੇ ਢੰਗ ਨਾਲ ਤਿਆਰ ਕਰ ਦਿੱਤਾ। ਉਸ ਤਰ੍ਹਾਂ ਤਿਆਰ ਕੀਤੀ ਉਹ ਬਹੁਤ ਸੋਹਣੀ ਲੱਗ ਰਹੀ ਸੀ। ਜਦੋਂ ਉਹ ਪੇਕਿਆਂ ਤੋਂ ਵਾਪਸ ਆਈ ਤਾਂ ਮੈਂ ਦੇਖਿਆ ਕਿ ਉਹਨੇ ਆਪਣੇ ਢੰਗ ਨਾਲ ਆਪਣਾ ਮੇਕਅਪ ਕੀਤਾ ਸੀ ਤੇ ਪਰਾਂਦੀ ਪਾ ਕੇ ਜੂੜਾ ਕੀਤਾ ਹੋਇਆ ਸੀ। ਮੈਂ ਹੈਰਾਨ ਰਹਿ ਗਈ ਕਿ ਮੈਂ ਤਾਂ ਇਹਨੂੰ ਕਿੰਨੇ ਚੰਗੇ ਢੰਗ ਨਾਲ ਤਿਆਰ ਕਰਕੇ ਭੇਜਿਆ ਸੀ ਤੇ ਇਹ ਫੇਰ ਉਸੇ ਤਰ੍ਹਾਂ ਦੀ ਬਣ ਕੇ ਆ ਗਈ ਆ। ਤਾਂ ਮੈਨੂੰ ਕਹਿਣ ਲੱਗੀ, ਦੀਦੀ, ਮੈਂ ਆਪਣੇ ਰੂਪ ਵਿੱਚ ਹੀ ਚੰਗੀ ਹਾਂ। ਤੁਹਾਡਾ ਇਹ ਤਿਆਰ ਕੀਤਾ ਮੇਰੀ ਮੰਮੀ ਨੂੰ ਬਿਲਕੁਲ ਚੰਗਾ ਨਹੀਂ ਲੱਗਿਆ। ਮੇਰੀ ਮੰਮੀ ਕਹਿੰਦੀ, ਜਿਸ ਤਰ੍ਹਾਂ ਤੂੰ ਪਹਿਲਾਂ ਰਹਿੰਦੀ ਸੀ ਉਸ ਤਰ੍ਹਾਂ ਹੀ ਰਿਹਾ ਕਰ। ਮੈਂ ਉਹਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ ਕਿ ਇਹਦੀ ਮੰਮੀ ਨੂੰ ਫੈਸ਼ਨ ਦਾ ਕੀ ਪਤਾ ਆ ਤੇ ਉਹ ਇਹੋ ਜਿਹੀਆਂ ਗੱਲਾਂ ਵਿੱਚ ਵੀ ਧਿਆਨ ਦਿੰਦੀ ਆ, ਤੇ ਇਹ ਵੀ ਕਿਹੋ ਜਿਹੀ ਆ ਜੋ ਉਹਦੇ ਪਿੱਛੇ ਲੱਗ ਗਈ। ਜਦੋਂ ਮੈਂ ਉਹਨੂੰ ਤਿਆਰ ਕੀਤਾ ਸੀ ਤਾਂ ਰਿੰਕਾ ਵੀ ਉਹਦੀਆਂ ਬਹੁਤ ਤਾਰੀਫਾਂ ਕਰ ਰਿਹਾ ਸੀ ਕਿ ਤੂੰ ਇੱਦਾਂ ਤਿਆਰ ਹੋਈ ਬਹੁਤ ਸੋਹਣੀ ਲੱਗਦੀ ਆ, ਇੱਦਾਂ ਹੀ ਤਿਆਰ ਹੋ ਕੇ ਰਿਹਾ ਕਰ। ਪਰ ਇਹ ਆਪਣੀ ਮਾਂ ਦੇ ਪਿੱਛੇ ਲੱਗ ਕੇ ਪੁਰਾਣੇ ਢੰਗ ਨਾਲ ਤਿਆਰ ਰਹਿਣਾ ਪਸੰਦ ਕਰਦੀ ਆ। ਜਦ ਇਹਦੇ ਘਰ ਵਾਲੇ ਨੂੰ ਇੱਦਾਂ ਪਸੰਦ ਸੀ, ਪਰ ਇਹ ਤਾਂ ਆਪਣੀ ਮਾਂ ਦੇ ਹਿਸਾਬ ਨਾਲ ਚੱਲਦੀ ਆ। 2 ਮਹੀਨੇ ਲੰਘ ਗਏ ਸੀ। ਹਰਦੀਪ ਕੰਮ ਕਰਕੇ ਜਲਦੀ ਨਾਲ ਸੌਂ ਜਾਂਦੀ ਸੀ। ਉਹਨੂੰ ਸੌਣ ਦਾ ਬੜਾ ਸ਼ੌਂਕ ਸੀ। ਰਿੰਕਾ ਉਹਨੂੰ ਬਹੁਤ ਡਿਜ਼ਾਈਨਰ ਸੂਟ ਲਿਆ ਕੇ ਦਿੰਦਾ ਸੀ, ਪਰ ਉਹ ਅਲਮਾਰੀ ਵਿੱਚ ਰੱਖ ਦਿੰਦੀ ਸੀ ਤੇ ਕੋਈ ਢੰਗ ਦਾ ਸੂਟ ਵੀ ਨਹੀਂ ਪਾਉਂਦੀ ਸੀ। ਰਿੰਕੇ ਨੇ ਉਹਨੂੰ ਨਾਈਟ ਸੂਟ ਲਿਆ ਕੇ ਦਿੱਤਾ ਸੀ, ਲੋਅਰ ਟੀ-ਸ਼ਰਟ ਵੀ ਲਿਆ ਕੇ ਦਿੱਤੇ ਸੀ, ਪਰ ਉਹ ਉਹੀ ਆਂਟੀਆਂ ਵਾਲੇ ਸੂਟ ਪਾ ਲੈਂਦੀ ਸੀ। ਮੈਨੂੰ ਸ਼ੌਂਕ ਸੀ ਤੇ ਮੈਂ ਲੋਅਰ ਟੀ-ਸ਼ਰਟ ਪਾ ਲੈਂਦੀ ਸੀ, ਪਰ ਹਰਦੀਪ ਬਿਲਕੁਲ ਸਿੰਪਲ ਜਿਹੀ ਬਣ ਕੇ ਰਹਿੰਦੀ ਸੀ। ਕਈ ਵਾਰ ਰਿੰਕੇ ਨੇ ਉਹਨੂੰ ਕਿਹਾ ਸੀ ਕਿ ਭਾਬੀ ਨੂੰ ਦੇਖ ਕੇ ਥੋੜ੍ਹਾ ਫੈਸ਼ਨ ਸਿੱਖ ਲਾ, ਉਹ ਕਿੰਨਾ ਫੈਸ਼ਨ ਕਰਦੀ ਆ, ਪਰ ਤੂੰ ਕਿਉਂ ਇੰਨੀ ਦੇਸੀ ਬਣ ਕੇ ਰਹਿੰਦੀ ਆ? ਤਾਂ ਹਰਦੀਪ ਕਹਿ ਦਿੰਦੀ ਸੀ ਕਿ ਮੈਨੂੰ ਤਾਂ ਇੱਦਾਂ ਰਹਿਣਾ ਹੀ ਪਸੰਦ ਆ। ਮੇਰੇ ਸਹੁਰੇ ਘਰ ਸਾਨੂੰ ਕਿਸੇ ਤਰ੍ਹਾਂ ਦੇ ਕੱਪੜੇ ਪਾਉਣ ਦੀ ਕੋਈ ਮਨਾਹੀ ਨਹੀਂ ਸੀ। ਹਰਦੀਪ ਰਿੰਕੇ ਦੀ ਕੋਈ ਗੱਲ ਨਹੀਂ ਸੁਣਦੀ ਸੀ।
ਇੱਕ ਦਿਨ ਹਰਦੀਪ ਦੀ ਮੰਮੀ ਸਾਡੇ ਪਿੰਡ ਰਹਿਣ ਆਈ ਤਾਂ ਰਿੰਕੇ ਨੇ ਆਪਣੀ ਸੱਸ ਨੂੰ ਬਹੁਤ ਕਿਹਾ ਕਿ ਇਹ ਮੇਰੀ ਗੱਲ ਨਹੀਂ ਸੁਣਦੀ, ਮੈਂ ਇਹਨੂੰ ਪਜਾਮੇ, ਟੀ-ਸ਼ਰਟ ਲਿਆ ਲਿਆ ਕੇ ਦਿੱਤੇ ਅਤੇ ਅੱਜ ਕੱਲ੍ਹ ਦੇ ਫੈਸ਼ਨੇਬਲ ਸੂਟ ਵੀ ਲਿਆ ਕੇ ਦਿੱਤੇ ਅਤੇ ਉਹ ਨਹੀਂ ਪਾਉਂਦੀ, ਬਸ ਉਹੀ ਪੁਰਾਣੇ ਜਿਹੇ ਟਾਈਮ ਦੀ ਬਣ ਕੇ ਰਹਿੰਦੀ ਆ। ਤਾਂ ਉਹਦੀ ਸੱਸ ਕਹਿਣ ਲੱਗੀ, ਚੰਗੀਆਂ ਲੱਗਦੀਆਂ ਨੇ ਨੂੰਹਾਂ ਧੀਆਂ ਇੱਦਾਂ ਦੇ ਕੱਪੜੇ ਪਾ ਕੇ, ਇਹ ਤਾਂ ਇੱਦਾਂ ਹੀ ਰਿਹਾ ਕਰੂਗੀ। ਮੈਂ ਹੈਰਾਨ ਰਹਿ ਗਈ ਕਿ ਉਹਨੇ ਤਾਂ ਰਿੰਕੇ ਦੀ ਗੱਲ ਵੱਲ ਮਾਸਾ ਧਿਆਨ ਨਹੀਂ ਦਿੱਤਾ ਅਤੇ ਸਿੱਧਾ ਹੀ ਕਹਿ ਦਿੱਤਾ ਕਿ ਇਹ ਤਾਂ ਇੱਦਾਂ ਹੀ ਰਿਹਾ ਕਰੂਗੀ। ਰਿੰਕਾ ਬਹੁਤ ਪਰੇਸ਼ਾਨ ਰਹਿੰਦਾ ਸੀ ਕਿਉਂਕਿ ਉਹ ਆਪਣੀ ਘਰਵਾਲੀ ਨੂੰ ਮਾਡਰਨ ਬਣਾ ਕੇ ਰੱਖਣਾ ਚਾਹੁੰਦਾ ਸੀ, ਪਰ ਉਹ ਰਿੰਕੇ ਦੀ ਕੋਈ ਗੱਲ ਨਹੀਂ ਸੁਣਦੀ ਸੀ। ਉਹ ਹਰ ਗੱਲ ਵਿੱਚ ਆਪਣੀ ਮਰਜ਼ੀ ਕਰਦੀ ਸੀ। ਉਹ ਬਸ ਰੋਟੀ ਬਣਾ ਕੇ ਸੌਣ ਦੀ ਗੱਲ ਕਰਦੀ ਸੀ। ਉਹ ਆਪਣਾ ਕਮਰਾ ਵੀ ਬਿਲਕੁਲ ਸਜਾ ਕੇ ਨਹੀਂ ਰੱਖਦੀ ਸੀ ਅਤੇ ਆਪਣੇ ਕਮਰੇ ਵਿੱਚ ਗੰਦ ਪਾਈ ਰੱਖਦੀ ਸੀ। ਜਦ ਰਿੰਕਾ ਉਹਨੂੰ ਕਹਿੰਦਾ ਸੀ ਕਿ ਕਮਰੇ ਦੀ ਸਫਾਈ ਕਰ ਲਿਆ ਕਰ, ਤਾਂ ਉਹ ਕਹਿੰਦੀ ਸੀ, ਕੋਈ ਨਾ, ਠੀਕ ਲੱਗਦਾ ਆ, ਜਦੋਂ ਕਿਸੇ ਰਿਸ਼ਤੇਦਾਰ ਨੇ ਆਉਣਾ ਹੁੰਦਾ ਆ, ਅਸੀਂ ਤਾਂ ਉਦੋਂ ਸਫਾਈ ਕਰਦੇ ਹੁੰਦੇ ਹਾਂ। ਇੱਕ ਦਿਨ ਰਿੰਕਾ ਸਾਡੇ ਕੋਲ ਕਮਰੇ ਵਿੱਚ ਬੈਠਾ ਸੀ, ਮੈਂ ਅਤੇ ਵੀਰੂ ਉਹਦੇ ਕੋਲ ਬੈਠੇ ਸੀ, ਤਾਂ ਰਿੰਕਾ ਕਹਿਣ ਲੱਗਾ ਕਿ ਯਾਰ ਇਹ ਤਾਂ ਪਤਾ ਨਹੀਂ ਕਿੱਥੋਂ ਲਿਆ ਕੇ ਮੇਰੇ ਮੱਥੇ ਮਾਰੀ ਆ, ਮੰਮੀ ਪਾਪਾ ਨੇ ਤਾਂ ਮੇਰੇ ਨਾਲ ਬਹੁਤ ਵੱਡਾ ਧੱਕਾ ਕੀਤਾ ਆ, ਉਹ ਤਾਂ ਬਿਲਕੁਲ ਪੁਰਾਣੇ ਜ਼ਮਾਨੇ ਦੀ ਆ, ਜੇ ਮੈਂ ਉਹਨੂੰ ਮਾਡਰਨ ਬਣਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹ ਸਾਫ਼ ਮਨ੍ਹਾ ਕਰ ਦਿੰਦੀ ਆ। ਤਾਂ ਮੈਂ ਰਿੰਕੇ ਨੂੰ ਕਿਹਾ, ਤੂੰ ਇੱਦਾਂ ਕਰ, ਤੂੰ ਇਹਨੂੰ ਹਰ ਸੰਡੇ ਬਾਹਰ ਘੁਮਾ ਕੇ ਲੈ ਕੇ ਆਇਆ ਕਰ, ਹੋ ਸਕਦਾ ਬਾਹਰ ਅੰਦਰ ਜਾ ਕੇ ਇਹਦਾ ਥੋੜ੍ਹਾ ਫਰਕ ਪੈ ਜਾਵੇ, ਕਿਉਂਕਿ ਇਹ ਸ਼ੁਰੂ ਤੋਂ ਘਰ ਵਿੱਚ ਜ਼ਿਆਦਾ ਰਹਿੰਦੀ ਸੀ, ਇਸ ਕਰਕੇ ਇੰਨੀ ਦੇਸੀ ਜਿਹੀ ਆ। ਮੈਂ ਰਿੰਕੇ ਨੂੰ ਕਿਹਾ ਕਿ ਮੈਂ ਤਾਂ ਆਪ ਇਹਨੂੰ ਬਹੁਤ ਸਮਝਾਉਂਦੀ ਹਾਂ, ਪਰ ਇਹ ਮੇਰੀ ਗੱਲ ਹੀ ਨਹੀਂ ਸੁਣਦੀ, ਸਗੋਂ ਉਲਟਾ ਜਵਾਬ ਦੇ ਦਿੰਦੀ ਆ। ਇਹ ਜਿੰਨੀ ਭੋਲੀ ਲੱਗਦੀ ਸੀ ਓਨੀ ਹੈਗੀ ਨਹੀਂ ਆ। ਮੇਰੀ ਸੱਸ ਵੀ ਹੁਣ ਉਹਦੇ ਤੋਂ ਅੱਕੀ ਪਈ ਸੀ। ਮੇਰੇ ਕਹਿਣ ਮੁਤਾਬਿਕ ਮੇਰਾ ਦਿਓਰ ਰਿੰਕਾ ਹਰਦੀਪ ਨੂੰ ਹਰ ਸੰਡੇ ਬਾਹਰ ਘੁਮਾਉਣ ਲੈ ਕੇ ਜਾਣ ਲੱਗਾ। ਪਹਿਲਾਂ ਤਾਂ ਉਹ ਰਿੰਕੇ ਨਾਲ ਜਾਂਦੀ ਨਹੀਂ ਸੀ ਅਤੇ ਬਾਅਦ ਵਿੱਚ ਜਦੋਂ ਤਿਆਰ ਹੋ ਕੇ ਬਾਹਰ ਨਿਕਲੀ ਤਾਂ ਉਹਨੇ ਬਹੁਤ ਘਟੀਆ ਜਿਹਾ ਸੂਟ ਪਾਇਆ ਹੋਇਆ ਸੀ। ਰਿੰਕਾ ਉਹਨੂੰ ਵਾਰ-ਵਾਰ ਕਹਿ ਰਿਹਾ ਸੀ ਕਿ ਆਪਾਂ ਘੁੰਮਣ ਚੱਲੇ ਹਾਂ, ਇਸ ਕਰਕੇ ਤੂੰ ਜੀਨ ਟੋਪ ਪਾ ਲਾ, ਪਰ ਉਹਨੇ ਰਿੰਕੇ ਦੀ ਇੱਕ ਨਾ ਸੁਣੀ। ਜਦੋਂ ਸ਼ਾਮ ਨੂੰ ਉਹ ਘਰ ਵਾਪਸ ਆਏ ਤਾਂ ਉਹ ਸਾਰੇ ਪਰਿਵਾਰ ਲਈ ਖਾਣ ਲਈ ਕੁਝ ਲੈ ਕੇ ਆਏ ਸੀ, ਪਰ ਹਰਦੀਪ ਉਹ ਸਾਰਾ ਕੁਝ ਆਪਣੇ ਕਮਰੇ ਵਿੱਚ ਲੈ ਗਈ। ਰਿੰਕਾ ਕਹਿ ਰਿਹਾ ਸੀ ਕਿ ਸਾਰੇ ਇਕੱਠੇ ਬੈਠ ਕੇ ਖਾਂਦੇ ਹਾਂ ਅਤੇ ਹਰਦੀਪ ਰੂਮ ਦੇ ਅੰਦਰ ਉਹਦੇ ਨਾਲ ਲੜ ਰਹੀ ਸੀ ਕਿ ਇਹ ਚੀਜ਼ 'ਤੇ ਆਪਣੇ ਪੈਸੇ ਲੱਗੇ ਆ, ਆਪਾਂ ਦੋਨੋਂ ਹੀ ਖਾਵਾਂਗੇ। ਉਹ ਕਹਿੰਦਾ, ਇੰਨਾ ਤੂੰ ਇਕੱਲੀ ਕਿਵੇਂ ਖਾ ਲਵੇਂਗੀ, ਨਾਲੇ ਮੈਂ ਸਾਰੇ ਪਰਿਵਾਰ ਲਈ ਲੈ ਕੇ ਆਇਆ, ਤੇਰੀ ਇਕੱਲੀ ਲਈ ਨਹੀਂ ਲੈ ਕੇ ਆਇਆ। ਇੰਨਾ ਕਹਿ ਕੇ ਰਿੰਕਾ ਖਾਣ ਵਾਲਾ ਸਮਾਨ ਚੱਕ ਕੇ ਬਾਹਰ ਸਾਡੇ ਸਾਰਿਆਂ ਕੋਲ ਲੈ ਆਇਆ ਅਤੇ ਹਰਦੀਪ ਨੂੰ ਅੰਦਰ ਉਹਦੀ ਮੰਮੀ ਦਾ ਫੋਨ ਆ ਜਾਂਦਾ ਆ ਅਤੇ ਉਹ ਹੌਲੀ ਹੌਲੀ ਸਾਰਾ ਕੁਝ ਆਪਣੀ ਮੰਮੀ ਨੂੰ ਦੱਸੀ ਜਾ ਰਹੀ ਸੀ।
ਅਸੀਂ ਉਹਨੂੰ ਬਹੁਤ ਵਾਰ ਨੋਟ ਕੀਤਾ ਸੀ ਕਿ ਉਹ ਘਰ ਦੀ ਹਰ ਇੱਕ ਗੱਲ ਆਪਣੀ ਮੰਮੀ ਨੂੰ ਦੱਸਦੀ ਸੀ। ਉਹ ਆਪਣੇ ਘਰ ਵਾਲੇ ਨਾਲੋਂ ਵੱਧ ਆਪਣੀ ਮਾਂ ਨੂੰ ਇੰਪੋਰਟੈਂਸ ਦਿੰਦੀ ਸੀ ਤੇ ਉਹਦੀ ਮਾਂ ਵੀ ਅੱਗਿਓਂ ਇਹੋ ਜਿਹੀ ਸੀ ਜੋ ਪੁੱਠੀਆਂ ਮੱਤਾਂ ਦਿੰਦੀ ਰਹਿੰਦੀ ਸੀ। ਰਿੰਕਾ ਉਹਦੇ ਤੋਂ ਬਹੁਤ ਅੱਕਿਆ ਪਿਆ ਸੀ। ਇੱਕ ਦਿਨ ਉਹਨੇ ਦੱਸਿਆ ਕਿ ਮੈਂ ਪ੍ਰੈਗਨੈਂਟ ਹਾਂ ਤੇ ਅਸੀਂ ਸਾਰੇ ਬਹੁਤ ਖੁਸ਼ ਹੋਏ। ਮੇਰੇ ਕੋਈ ਬੱਚਾ ਨਹੀਂ ਸੀ ਤੇ ਉਹਦੀ ਮਾਂ ਉਹਨੂੰ ਫੋਨ 'ਤੇ ਕਹਿ ਰਹੀ ਸੀ ਕਿ ਇਹਦੇ ਮੱਥੇ ਨਾ ਲੱਗੀਂ, ਤੇਰੇ ਬੱਚੇ 'ਤੇ ਬੁਰਾ ਅਸਰ ਹੋਊਗਾ। ਮੈਨੂੰ ਬਹੁਤ ਗੁੱਸਾ ਆਇਆ ਤੇ ਮੈਂ ਇਹ ਸਾਰੀਆਂ ਗੱਲਾਂ ਆਪਣੀ ਸੱਸ ਨੂੰ ਦੱਸੀਆਂ। ਜਦੋਂ ਵੀ ਹਰਦੀਪ ਆਪਣੀ ਮਾਂ ਨਾਲ ਗੱਲ ਕਰਦੀ ਹੁੰਦੀ ਸੀ, ਸਾਨੂੰ ਬਾਹਰ ਤੱਕ ਆਵਾਜ਼ ਆਉਂਦੀ ਹੁੰਦੀ ਸੀ, ਕਿਉਂਕਿ ਉਹਦੀ ਆਵਾਜ਼ ਬਹੁਤ ਉੱਚੀ ਸੀ। ਮੈਨੂੰ ਤਾਂ ਉਦੋਂ ਹੀ ਪਤਾ ਲੱਗ ਜਾਂਦਾ ਸੀ ਕਿ ਇਹਦੀ ਮਾਂ ਦਾ ਫੋਨ ਆਇਆ ਹੋਇਆ ਤੇ ਉਹ ਘਰ ਦੀ ਕੱਲੀ-ਕੱਲੀ ਗੱਲ ਆਪਣੀ ਮਾਂ ਦੇ ਕੰਨ ਵਿੱਚ ਪਾਉਂਦੀ ਸੀ। ਇੱਦਾਂ ਹੀ ਕਰਦਿਆਂ 9 ਮਹੀਨੇ ਲੰਘ ਗਏ ਤੇ ਮੇਰੀ ਸੱਸ ਮੈਨੂੰ ਹਰ ਵਾਰ ਚੁੱਪ ਕਰਾ ਦਿੰਦੀ ਸੀ ਕਿ ਚੱਲ ਇਹਦੇ ਜਵਾਕ ਹੋਣ ਵਾਲਾ, ਆਪਾਂ ਇਹਨੂੰ ਹੁਣ ਕੁਝ ਨਹੀਂ ਕਹਿ ਸਕਦੇ। ਹਰਦੀਪ ਨੇ ਜੁੜਵਾ ਬੱਚਿਆਂ ਨੂੰ ਜਨਮ ਦਿੱਤਾ, ਇੱਕ ਮੁੰਡਾ ਤੇ ਇੱਕ ਕੁੜੀ ਸੀ। ਸਾਰੇ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਫੈਲੀ ਹੋਈ ਸੀ ਤੇ ਅਸੀਂ ਮਠਿਆਈਆਂ ਦੇ ਡੱਬੇ ਵੰਡ ਰਹੇ ਸੀ। ਸਾਡੇ ਘਰ ਵਿੱਚ ਬਹੁਤ ਸਾਲਾਂ ਬਾਅਦ ਬੱਚਿਆਂ ਦੀਆਂ ਕਿਲਕਾਰੀਆਂ ਗੂੰਜੀਆਂ ਸੀ। ਰਿੰਕਾ ਸਾਡਾ ਬਹੁਤ ਮੋਹ ਕਰਦਾ ਸੀ। ਉਹ ਮੈਨੂੰ ਹਰ ਵਾਰ ਕਹਿੰਦਾ ਸੀ ਕਿ ਭਾਬੀ, ਤੁਸੀਂ ਇਹ ਨਾ ਸੋਚੋ ਕਿ ਸਾਡੇ ਬੱਚਾ ਨਹੀਂ ਆ, ਇਹ ਬੱਚੇ ਤੁਹਾਡੇ ਹੀ ਆ, ਇਹਨਾਂ 'ਤੇ ਪਹਿਲਾ ਹੱਕ ਤੁਹਾਡਾ ਹੀ ਆ। ਤੁਸੀਂ ਜਦੋਂ ਵੀ ਚਾਹੋ ਤਾਂ ਇਹਨਾਂ ਨਾਲ ਖੇਡ ਸਕਦੇ ਹੋ, ਉਹਨਾਂ ਨੂੰ ਚੱਕ ਸਕਦੇ ਹੋ। ਇੰਨੀ ਗੱਲ ਕਹਿ ਕੇ ਰਿੰਕਾ ਮੇਰਾ ਸੀਨਾ ਠਾਰ ਦਿੰਦਾ ਸੀ। ਉਹ ਮੈਨੂੰ ਆਪਣੀਆਂ ਵੱਡੀਆਂ ਭੈਣਾਂ ਵਾਂਗ ਹੀ ਸਮਝਦਾ ਸੀ। ਹਰਦੀਪ ਤਾਂ ਆਪਣੇ ਬੱਚਿਆਂ ਨੂੰ ਘੱਟ ਹੀ ਚੁੱਕਦੀ ਸੀ, ਉਹਨੂੰ ਤਾਂ ਬਸ ਸੌਣ ਦਾ ਹੀ ਚਸਕਾ ਸੀ। ਮੈਂ ਹੀ ਬੱਚਿਆਂ ਨੂੰ ਸਾਰਾ ਦਿਨ ਸਾਂਭਦੀ ਸੀ। ਬੱਚਿਆਂ ਨੂੰ ਨਵ੍ਹਾਉਣਾ ਤੇ ਉਹਨਾਂ ਨੂੰ ਖਾਣ ਪੀਣ ਨੂੰ ਦੇਣਾ ਮੇਰੀ ਜ਼ਿੰਮੇਵਾਰੀ ਸੀ। ਹਰਦੀਪ ਵਿੱਚ ਬਹੁਤ ਸੁਸਤੀ ਸੀ, ਉਹ ਬਿਲਕੁਲ ਵੀ ਆਪਣੇ ਬੱਚਿਆਂ ਦੀ ਸਾਂਭ ਸੰਭਾਲ ਨਹੀਂ ਕਰਦੀ ਸੀ, ਪਰ ਉੱਦਾਂ ਕਹਿੰਦੀ ਰਹਿੰਦੀ ਸੀ ਇਹ ਮੇਰੇ ਬੱਚੇ ਆ। ਇੱਕ ਦਿਨ ਹਰਦੀਪ ਦੀ ਮਾਂ ਸਾਡੇ ਕੋਲ ਆਈ ਤੇ ਉਹ ਕਹਿਣ ਲੱਗੀ ਕਿ ਤੂੰ ਮੁੰਡੇ ਨੂੰ ਆਪਣੀ ਗੋਦੀ ਚੁੱਕ ਕੇ ਰੱਖਿਆ ਕਰ, ਠੰਡ ਬਹੁਤ ਜ਼ਿਆਦਾ ਆ, ਕਿਤੇ ਉਹਨੂੰ ਠੰਡ ਨਾ ਲੱਗ ਜਾਵੇ। ਹਰਦੀਪ ਨੇ ਆਪਣੀ ਮਾਂ ਪਿੱਛੇ ਲੱਗ ਕੇ ਮੁੰਡੇ ਨੂੰ ਇੰਨਾ ਗੋਦੀ 'ਚ ਚੁੱਕ ਕੇ ਰੱਖਿਆ ਕਿ ਮੁੰਡੇ ਦੀਆਂ ਲੱਤਾਂ ਦਾ ਸਿਸਟਮ ਹੀ ਖੜ੍ਹ ਗਿਆ। ਕੁੜੀ ਉਹਦੇ ਬਰਾਬਰ ਸੀ, ਪਰ ਉਹ ਤੁਰ ਲੈਂਦੀ ਸੀ, ਪਰ ਮੁੰਡੇ ਦੀਆਂ ਲੱਤਾਂ ਹੀ ਜਾਮ ਹੋ ਗਈਆਂ ਸੀ। ਹਰਦੀਪ ਦੀ ਮਾਂ ਕੁੜੀ ਮੁੰਡੇ ਵਿੱਚ ਬਹੁਤ ਫਰਕ ਸਮਝਦੀ ਸੀ। ਉਹ ਹਮੇਸ਼ਾ ਉਹਨੂੰ ਕਹਿੰਦੀ ਸੀ ਕਿ ਮੁੰਡੇ ਦੀ ਸਾਂਭ ਰੱਖਿਆ ਕਰ, ਕੁੜੀ ਦਾ ਕੀ, ਉਹ ਤਾਂ ਇਹਨਾਂ ਨੇ ਪਾਲ ਹੀ ਲੈਣੀ ਆ। ਪਰ ਸਾਨੂੰ ਦੋਵੇਂ ਬੱਚੇ ਇੱਕੋ ਬਰਾਬਰ ਸੀ। ਜਦੋਂ ਅਸੀਂ ਮੁੰਡੇ ਨੂੰ ਡਾਕਟਰ ਕੋਲ ਲੈ ਕੇ ਗਏ ਤਾਂ ਡਾਕਟਰ ਕਹਿਣ ਲੱਗਾ, ਇਹਦੀਆਂ ਤਾਂ ਲੱਤਾਂ ਹੀ ਜਾਮ ਹੋ ਗਈਆਂ ਨੇ।
ਡਾਕਟਰ ਨੇ ਦਵਾਈ ਵੀ ਦਿੱਤੀ ਤੇ ਤੇਲ ਮਾਲਿਸ਼ ਕਰਨ ਲਈ ਵੀ ਦਿੱਤਾ। ਹੁਣ ਹਰਦੀਪ ਬਹੁਤ ਪਛਤਾ ਰਹੀ ਸੀ ਕਿ ਮੈਂ ਇਹਨੂੰ ਗੋਦੀ ਚੁੱਕ ਕੇ ਰੱਖਿਆ ਤਾਂ ਕਰਕੇ ਇਹ ਕੰਮ ਹੋਇਆ ਆ। ਫਿਰ ਵੀ ਉਹ ਆਪਣੀ ਮਾਂ ਦੀਆਂ ਗੱਲਾਂ 'ਤੇ ਜ਼ਿਆਦਾ ਅਮਲ ਕਰਦੀ ਸੀ। ਇੱਕ ਦਿਨ ਰਾਤ ਨੂੰ ਉਹਨਾਂ ਦੇ ਕਮਰੇ ਵਿੱਚੋਂ ਲੜਨ ਦੀਆਂ ਆਵਾਜ਼ਾਂ ਆ ਰਹੀਆਂ ਸੀ। ਜਦੋਂ ਅਸੀਂ ਅੱਗੇ ਹੋ ਕੇ ਦੇਖਿਆ ਤਾਂ ਰਿੰਕਾ ਤੇ ਹਰਦੀਪ ਬਹੁਤ ਲੜ ਰਹੇ ਸੀ। ਮੇਰੇ ਸੱਸ ਸਹੁਰੇ ਨੇ ਪੁੱਛਿਆ ਕਿ ਕਿਹੜੀ ਗੱਲ ਪਿੱਛੇ ਲੜ ਰਹੇ ਹੋ, ਕੀ ਗੱਲ ਹੋ ਗਈ ਆ, ਕਿਉਂ ਲੋਕਾਂ ਨੂੰ ਤਮਾਸ਼ਾ ਦਿਖਾ ਰਹੇ ਹੋ? ਤਾਂ ਰਿੰਕੇ ਨੇ ਦੱਸਿਆ ਕਿ ਇਹ ਮੈਨੂੰ ਕਹਿ ਰਹੀ ਆ ਕਿ ਸਾਰੀ ਤਨਖਾਹ ਲਿਆ ਕੇ ਮੈਨੂੰ ਫੜਾਇਆ ਕਰ, ਜਦ ਕਿ ਅਸੀਂ ਸਾਂਝੇ ਪਰਿਵਾਰ ਵਿੱਚ ਰਹਿੰਦੇ ਹਾਂ ਤੇ ਮੈਂ ਇਹਨੂੰ ਇਹ ਗੱਲ ਵਾਰ-ਵਾਰ ਸਮਝਾ ਰਿਹਾ ਹਾਂ ਕਿ ਸਾਂਝੇ ਪਰਿਵਾਰ ਵਿੱਚ ਰਹਿੰਦੇ ਹਾਂ ਤੇ ਖਰਚਾ ਵੀ ਸਾਂਝਾ ਆ, ਅਸੀਂ ਇਕੱਠੇ ਹਾਂ ਤੇ ਇਕੱਠੇ ਹੀ ਰਹਾਂਗੇ, ਪਰ ਇਹ ਮੇਰੀ ਗੱਲ ਨਹੀਂ ਸੁਣ ਰਹੀ। ਇਹ ਵਾਰ-ਵਾਰ ਮੈਨੂੰ ਕਹਿੰਦੀ ਕਿ ਤੂੰ ਕਮਾਉਣਾ ਤੇ ਸਾਰੇ ਖਾਂਦੇ ਆ, ਇਹ ਕਿਹੋ ਜਿਹੀਆਂ ਗੱਲਾਂ ਕਰਦੀ ਆ। ਸਾਨੂੰ ਬਹੁਤ ਹੈਰਾਨੀ ਹੋਈ ਤਾਂ ਹਰਦੀਪ ਕਹਿੰਦੀ, ਮੈਂ ਕਿਹੜਾ ਕੁਝ ਗਲਤ ਕਿਹਾ ਆ, ਸੱਚ ਹੀ ਕਿਹਾ ਆ, ਮੇਰੇ ਘਰ ਵਾਲੀ ਦੀ ਕਮਾਈ ਹੀ ਤੁਸੀਂ ਸਾਰੇ ਖਾਂਦੇ ਹੋ। ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਰਿੰਕੇ ਨੇ ਉਹਦੇ 2-4 ਥੱਪੜ ਲਾਏ। ਸ਼ਾਮ ਤੱਕ ਉਹਨੇ ਆਪਣੀ ਮੰਮੀ ਡੈਡੀ ਬੁਲਾ ਲਏ। ਉਹਦੀ ਮੰਮੀ ਬਹੁਤ ਚੜ੍ਹ ਚੜ੍ਹ ਕੇ ਬੋਲ ਰਹੀ ਸੀ, ਪਰ ਕੀ ਕਰਦੇ, ਹਰਦੀਪ ਗੱਲਾਂ ਹੀ ਇਹੋ ਜਿਹੀਆਂ ਕਰਦੀ ਸੀ। ਉਹਦੇ ਮਾਂ-ਪਿਓ ਨੇ ਕੀ ਕਹਿਣਾ ਸੀ, ਇਹ ਤਾਂ ਉਹਨਾਂ ਦੀ ਹੀ ਸਿੱਖਿਆ ਸੀ। ਰਿੰਕਾ ਆਪਣੀ ਘਰਵਾਲੀ ਦੇ ਚੱਕਰਾਂ ਵਿੱਚ ਰੋਜ਼ ਰਾਤ ਨੂੰ ਸ਼ਰਾਬ ਪੀ ਕੇ ਆਉਣ ਲੱਗ ਪਿਆ। ਉਹ ਬਹੁਤ ਟੈਨਸ਼ਨ ਵਿੱਚ ਰਹਿੰਦਾ ਸੀ ਕਿਉਂਕਿ ਹਰਦੀਪ ਰੋਜ਼ ਉਹਨੂੰ ਤੰਗ ਕਰਦੀ ਸੀ। ਰਿੰਕਾ ਇਹਦੇ ਤੋਂ ਇੰਨਾ ਅੱਕ ਗਿਆ ਸੀ, ਕਦੇ-ਕਦੇ ਉਹ ਆਪਣੇ ਦੋਸਤਾਂ ਦੇ ਘਰ ਹੀ ਸੌਂ ਜਾਂਦਾ ਸੀ, ਪਰ ਇਹਨੂੰ ਕੋਈ ਫਰਕ ਨਹੀਂ ਪੈਂਦਾ ਸੀ। ਜਦੋਂ ਦਾ ਉਹਨੇ ਤਨਖਾਹ ਫੜਾਉਣ ਤੋਂ ਮਨ੍ਹਾ ਕਰ ਦਿੱਤਾ ਸੀ ਤਾਂ ਹਰਦੀਪ ਦੀ ਮਾਂ ਕਹਿੰਦੀ ਸੀ ਕਿ ਜਿਵੇਂ ਉਹ ਕਹੂਗਾ ਤੂੰ ਉੱਦਾਂ ਨਹੀਂ ਕਰਨਾ, ਤੂੰ ਉਹਦੇ ਤੋਂ ਉਲਟ ਹੀ ਕਰਨਾ ਆ। ਗੱਲ ਤਾਂ ਉਹ ਪਹਿਲਾਂ ਵੀ ਨਹੀਂ ਸੁਣਦੀ ਸੀ, ਪਰ ਫਿਰ ਉਹਦਾ ਜਮਾਂ ਹੀ ਆਵਾ ਊਤ ਗਿਆ ਸੀ। ਜਦੋਂ ਉਹ ਆਪਣੇ ਦੋਸਤਾਂ ਕੋਲ ਸੌਂ ਜਾਂਦਾ ਸੀ ਤਾਂ ਹਰਦੀਪ ਉਹਨੂੰ ਇਹ ਨਹੀਂ ਕਹਿੰਦੀ ਸੀ ਕਿ ਘਰ ਆ ਜਾਓ, ਸਗੋਂ ਉਹਨੂੰ ਫੋਨ ਕਰਕੇ ਪੁੱਛਦੀ ਸੀ ਅੱਜ ਆਉਣਾ ਜਾਂ ਉੱਥੇ ਹੀ ਰਹਿਣਾ। ਉਹਨੂੰ ਆਪਣੇ ਘਰ ਵਾਲੇ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਰਿੰਕਾ ਇੱਕ ਜਵਾਕਾਂ ਦੇ ਕਰਕੇ ਉਹਦੇ ਨਾਲ ਆਪਣੀ ਜ਼ਿੰਦਗੀ ਕੱਟੀ ਜਾ ਰਿਹਾ ਸੀ। ਮੈਨੂੰ ਕਦੇ-ਕਦੇ ਰਿੰਕੇ 'ਤੇ ਬਹੁਤ ਤਰਸ ਆਉਂਦਾ ਸੀ। ਮੈਂ ਸੋਚਦੀ ਸੀ ਕਿ ਕਿੰਨਾ ਹੱਸਮੁੱਖ ਸੀ ਰਿੰਕਾ ਤੇ ਹੁਣ ਇਹ ਕੀ ਬਣ ਗਿਆ ਆ। ਹੁਣ ਪੀ ਪੀ ਕੇ ਉਹਨੇ ਆਪਣੀ ਹਾਲਤ ਖਰਾਬ ਕਰ ਲਈ ਸੀ। ਇਹ ਇੰਨੀ ਪਾਗਲ ਜਨਾਨੀ ਸੀ ਕਿ ਇਹ ਆਪਣੀ ਮਾਂ ਪਿੱਛੇ ਲੱਗ ਕੇ ਆਪਣਾ ਹੀ ਘਰ ਖਰਾਬ ਕਰੀ ਜਾਂਦੀ ਸੀ। ਉਹ ਰਿੰਕੇ ਨਾਲ ਰੋਜ਼ ਰਾਤ ਨੂੰ ਲੜਦੀ ਸੀ। ਰਿੰਕਾ ਮੰਮੀ ਡੈਡੀ ਦੇ ਪਿੱਛੇ ਪੈ ਜਾਂਦਾ ਸੀ ਕਿ ਤੁਸੀਂ ਮੇਰੀ ਜ਼ਿੰਦਗੀ ਖਰਾਬ ਕਰ ਦਿੱਤੀ ਆ, ਮੈਂ ਤੁਹਾਨੂੰ ਬਹੁਤ ਰੋਕਿਆ ਸੀ, ਪਰ ਤੁਸੀਂ ਮੇਰਾ ਵਿਆਹ ਧੱਕੇ ਨਾਲ ਇੱਥੇ ਕੀਤਾ ਸੀ ਤੇ ਹੁਣ ਮੈਂ ਇਹਦਾ ਨਤੀਜਾ ਭੁਗਤ ਰਿਹਾ ਆ। ਕਈ ਵਾਰ ਰਿੰਕਾ ਸ਼ਰਾਬ ਪੀ ਕੇ ਕਹਿ ਦਿੰਦਾ ਸੀ ਕਿ ਮੈਂ ਇਹਦੇ ਨਾਲ ਨਹੀਂ ਰਹਿਣਾ, ਮੈਨੂੰ ਤਲਾਕ ਦੇ ਦੇਵੇ, ਮੈਂ ਆਪਣੇ ਜਵਾਕ ਰੱਖ ਲਊਂਗਾ। ਪਰ ਫਿਰ ਅਸੀਂ ਸਮਝਾ ਦਿੰਦੇ ਸੀ ਕਿ ਬੱਚਿਆਂ ਨੂੰ ਮਾਂ ਨਹੀਂ ਮਿਲਣੀ, ਤੂੰ ਇੱਦਾਂ ਨਾ ਸੋਚਿਆ ਕਰ। ਹਰਦੀਪ ਜਦੋਂ ਰਿੰਕੇ ਦੀ ਸ਼ਰਾਬ ਪੀਤੀ ਹੁੰਦੀ ਸੀ ਤਾਂ ਉਹਦੇ ਬਟੂਏ ਵਿੱਚੋਂ ਪੈਸੇ ਕੱਢ ਲੈਂਦੀ ਸੀ ਤੇ ਪੈਸੇ ਜੋੜ-ਜੋੜ ਕੇ ਆਪਣੇ ਮਾਂ-ਪਿਓ ਨੂੰ ਦੇ ਦਿੰਦੀ ਸੀ। ਉਹਦੇ ਮਾਂ-ਪਿਓ ਬਹੁਤ ਲਾਲਚੀ ਬੰਦੇ ਸੀ। ਮੈਂ ਇੱਕ ਦਿਨ ਹਰਦੀਪ ਨੂੰ ਬੈਠ ਕੇ ਬਹੁਤ ਸਮਝਾਇਆ ਕਿ ਤੂੰ ਆਪਣਾ ਘਰ ਸਾਂਭ, ਕਿਸੇ ਦੇ ਪਿੱਛੇ ਲੱਗ ਕੇ ਆਪਣਾ ਘਰ ਖਰਾਬ ਨਹੀਂ ਕਰੀਦਾ ਹੁੰਦਾ। ਤੇਰੇ ਬੱਚੇ ਨੇ, ਉਹਨਾਂ ਬਾਰੇ ਸੋਚ। ਰਿੰਕਾ ਤੇਰੇ ਤੋਂ ਬਹੁਤ ਅੱਕਿਆ ਪਿਆ ਆ, ਉਹ ਕਿੰਨੇ ਵਾਰ ਤਲਾਕ ਦੀ ਗੱਲ ਕਰ ਚੁੱਕਿਆ ਆ, ਪਰ ਅਸੀਂ ਉਹਨੂੰ ਚੁੱਪ ਕਰਾ ਦਿੰਨੇ ਆ। ਹੁਣ ਤੂੰ ਵੀ ਥੋੜ੍ਹਾ ਜਿਹਾ ਸੋਚ, ਸਿਆਣੀ ਬਣ। ਪਰ ਉਹਨੇ ਮੇਰੀ ਗੱਲ ਦਾ ਕੋਈ ਹੁੰਗਾਰਾ ਨਾ ਦਿੱਤਾ। ਉੱਧਰ ਰਿੰਕਾ ਦਿਨੋਂ ਦਿਨ ਸ਼ਰਾਬ ਪੀਣ ਲਈ ਵੱਧਦਾ ਜਾ ਰਿਹਾ ਸੀ। ਉਹ ਬਹੁਤ ਟੈਨਸ਼ਨ ਵਿੱਚ ਰਹਿਣ ਲੱਗਾ ਤੇ ਕਦੇ-ਕਦੇ ਉਹ ਕੰਮ 'ਤੇ ਵੀ ਨਹੀਂ ਜਾਂਦਾ ਸੀ। ਇੱਕ ਦਿਨ ਮੰਮੀ ਹੁਣੀ ਉਹਨੂੰ ਹੌਸਪੀਟਲ ਲੈ ਕੇ ਗਏ। ਉੱਥੇ ਜਾ ਕੇ ਪਤਾ ਲੱਗਾ ਕਿ ਰਿੰਕਾ ਡਿਪਰੈਸ਼ਨ ਵਿੱਚ ਚਲਾ ਗਿਆ ਆ। ਡਾਕਟਰ ਨੇ ਉਹਦੀ ਦਵਾਈ ਸ਼ੁਰੂ ਕਰ ਦਿੱਤੀ ਤੇ ਕਿਹਾ ਕਿ ਇਹਨੂੰ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਦੱਸਣੀ, ਇਹਨੂੰ ਲੜਾਈ ਝਗੜੇ ਤੋਂ ਵੀ ਦੂਰ ਰੱਖਣਾ ਆ, ਨਹੀਂ ਤਾਂ ਇਹਦੀ ਹਾਲਤ ਹੋਰ ਖਰਾਬ ਹੋ ਜਾਊਗੀ। ਪਰ ਲੜਾਈ ਝਗੜਾ ਤਾਂ ਸਾਡੇ ਘਰ ਹੀ ਬੈਠਾ ਸੀ। ਉਹ ਬਹੁਤ ਢੀਠ ਜਨਾਨੀ ਸੀ ਤੇ ਉਹਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਸੀ। ਉਹਨੂੰ ਆਪਣੇ ਬੰਦੇ ਦਾ ਵੀ ਫਿਕਰ ਨਹੀਂ ਸੀ। ਰਿੰਕੇ ਨੂੰ ਡਾਕਟਰ ਨੇ ਰੈਸਟ ਦੱਸੀ ਸੀ ਤੇ ਡਾਕਟਰ ਨੇ ਕਿਹਾ ਸੀ ਕਿ ਇਹਦਾ ਖਾਸ ਧਿਆਨ ਰੱਖਿਆ ਜਾਵੇ, ਨਹੀਂ ਤਾਂ ਇਹਦੀ ਬਿਮਾਰੀ ਵੱਧ ਜਾਣੀ ਆ। ਪਰ ਘਰ ਦਾ ਮਾਹੌਲ ਤਾਂ ਪਹਿਲਾਂ ਵਰਗਾ ਹੀ ਸੀ। ਰਿੰਕਾ ਇੰਨਾ ਬਿਮਾਰ ਸੀ, ਫਿਰ ਵੀ ਉਹ ਉਹਦੇ ਨਾਲ ਲੜਨੋਂ ਨਹੀਂ ਹਟਦੀ ਸੀ। ਨਿੱਕੀ ਜਿਹੀ ਗੱਲ ਦਾ ਬਹਾਨਾ ਬਣਾ ਕੇ ਉਹਦੇ ਨਾਲ ਲੜਨ ਲੱਗ ਜਾਂਦੀ ਸੀ। ਅਸੀਂ ਸਾਰੇ ਉਹਦੇ ਤੋਂ ਥੱਕੇ ਪਏ ਸੀ। ਇੱਕ ਦਿਨ ਅਸੀਂ ਸਲਾਹ ਬਣਾਈ ਕਿ ਇਹਨੂੰ ਪੇਕੇ ਛੱਡ ਆਓ, ਆਪਾਂ ਬੱਚੇ ਰੱਖ ਲਵਾਂਗੇ। ਅਸੀਂ ਉਹਨੂੰ ਪੇਕੇ ਭੇਜ ਦਿੱਤਾ, ਉਹ ਆਪਣੇ ਆਪ ਹੀ ਚਲੀ ਗਈ। ਰਿੰਕੇ ਦੀ ਸਿਹਤ ਪਹਿਲਾਂ ਨਾਲੋਂ ਬਹੁਤ ਚੰਗੀ ਹੋ ਗਈ ਸੀ, ਕਿਉਂਕਿ ਹੁਣ ਸਾਡੇ ਘਰ ਲੜਾਈ ਝਗੜਾ ਨਹੀਂ ਹੁੰਦਾ ਸੀ। ਰਿੰਕਾ ਵਾਰ-ਵਾਰ ਘਰੇ ਕਹਿਣ ਲੱਗ ਜਾਂਦਾ ਸੀ ਕਿ ਮੈਂ ਹੁਣ ਉਹਨੂੰ ਨਹੀਂ ਲੈ ਕੇ ਆਉਣਾ, ਮੈਂ ਆਪਣੇ ਜਵਾਕ ਰੱਖ ਲਵਾਂਗਾ, ਪਰ ਮੈਂ ਉਹਦੇ ਨਾਲ ਨਹੀਂ ਰਹਿਣਾ। ਉਹਨਾਂ ਨੇ ਰਿੰਕੇ 'ਤੇ ਕੇਸ ਕਰ ਦਿੱਤਾ ਤੇ 15 ਲੱਖ ਰੁਪਏ ਦੀ ਮੰਗ ਕਰਨ ਲੱਗੀ ਕਿ ਮੈਂ ਤਲਾਕ ਲੈਂਦੀ ਹਾਂ ਤੇ ਮੈਨੂੰ 15 ਲੱਖ ਰੁਪਏ ਦਿਓ, ਪਰ ਸਾਡੇ ਕੋਲ ਇੰਨੇ ਰੁਪਏ ਨਹੀਂ ਸੀ। ਰਿੰਕਾ ਕਹਿਣ ਲੱਗਾ ਕਿ ਚਾਹੇ ਮੇਰੇ ਹਿੱਸੇ ਦੀ ਜ਼ਮੀਨ ਵੇਚ ਦਿਓ, ਪਰ ਮੇਰਾ ਉਹਦੇ ਤੋਂ ਖਹਿੜਾ ਛੁਡਵਾ ਦਿਓ, ਨਹੀਂ ਤਾਂ ਉਹ ਮੈਨੂੰ ਮਾਰ ਦਊਗੀ, ਕਿਉਂਕਿ ਉਹ ਰੋਜ਼ ਲੜਾਈ ਕਰਦੀ ਸੀ। ਫਿਰ ਵੀਰੂ ਕਹਿਣ ਲੱਗੇ ਕਿ ਆਪਾਂ ਨੂੰ ਪੈਸੇ ਨਾਲੋਂ ਆਪਣਾ ਮੁੰਡਾ ਪਿਆਰਾ ਆ ਤੇ ਇਹ ਉਹਦੇ ਨਾਲ ਰਹਿ ਕੇ ਡਿਪਰੈਸ਼ਨ ਵਿੱਚ ਚਲਾ ਗਿਆ ਸੀ ਤੇ ਹੁਣ ਇਹਦੀ ਹਾਲਤ ਕਿੰਨੀ ਠੀਕ ਹੋ ਗਈ ਆ।
ਇਸ ਕਰਕੇ ਆਪਾਂ ਨੂੰ ਇਹਨਾਂ ਦਾ ਤਲਾਕ ਕਰਾਉਣ ਵਿੱਚ ਹੀ ਫਾਇਦਾ ਆ। ਨਾਲੇ ਜੇ ਆਪਾਂ ਜਵਾਕਾਂ ਦਾ ਸੋਚੀਏ ਤਾਂ ਉਹਨੂੰ ਤਾਂ ਜਵਾਕਾਂ ਨਾਲ ਬਿਲਕੁਲ ਪਿਆਰ ਨਹੀਂ ਆ, ਹੁਣ ਤਾਂ ਉਹ ਆਪ ਤਲਾਕ ਕਰਨ ਨੂੰ ਕਹਿੰਦੀ ਆ। ਇਸ ਕਰਕੇ ਆਪਾਂ ਨੂੰ ਜਲਦੀ ਜਲਦੀ ਉਸ ਤੋਂ ਖਹਿੜਾ ਛੁਡਵਾ ਲੈਣਾ ਚਾਹੀਦਾ ਆ। ਆਪਣੇ ਜਵਾਕ ਆਪਣੇ ਕੋਲ ਆ, ਉਹਨੇ ਤਾਂ ਇੱਕ ਵਾਰ ਵੀ ਲਿਜਾਣ ਦੀ ਗੱਲ ਨਹੀਂ ਕੀਤੀ। ਨਾਲੇ ਸੀਰਤ ਹੈਗੀ ਆ ਜਵਾਕਾਂ ਨੂੰ ਸਾਂਭਣ ਵਾਸਤੇ। ਬੱਚੇ ਤਾਂ ਜ਼ਿਆਦਾ ਸੀਰਤ ਨਾਲ ਹੀ ਪਿਆਰ ਕਰਦੇ ਆ ਤੇ ਸੀਰਤ ਨਾਲ ਹੀ ਸੌਂਦੇ ਆ। ਫਿਰ ਮੇਰੇ ਸੱਸ ਸਹੁਰੇ ਨੇ ਕਿਤੋਂ ਨਾ ਕਿਤੋਂ ਪੈਸੇ ਦਾ ਪ੍ਰਬੰਧ ਕਰਕੇ ਉਹਨੂੰ ਦੇ ਦਿੱਤੇ ਤੇ ਤਲਾਕ ਕਰਵਾ ਦਿੱਤਾ। ਹੁਣ ਰਿੰਕਾ ਬਿਲਕੁਲ ਠੀਕ ਸੀ ਤੇ ਬੱਚਿਆਂ ਨੂੰ ਮੈਂ ਪਾਲ ਰਹੀ ਸੀ। ਫਿਰ ਰਿੰਕੇ ਨੇ ਇੱਕ ਦਿਨ ਮੰਮੀ ਡੈਡੀ ਨੂੰ ਸਮਝਾਇਆ ਕਿ ਤੁਹਾਡੇ ਗਲਤ ਫੈਸਲੇ ਨੇ ਮੇਰੀ ਜ਼ਿੰਦਗੀ ਖਰਾਬ ਕਰ ਦਿੱਤੀ ਸੀ। ਜੇ ਉਹ ਇੱਥੇ ਰਹਿ ਜਾਂਦੀ ਜਾਂ ਮੈਨੂੰ ਤਲਾਕ ਨਾ ਦਿੰਦੀ ਤਾਂ ਮੈਂ ਤਾਂ ਸ਼ਾਇਦ ਮਰ ਜਾਣਾ ਸੀ, ਕਿਉਂਕਿ ਮੈਂ ਇੰਨਾ ਡਿਪਰੈਸ਼ਨ ਵਿੱਚ ਚਲਾ ਗਿਆ ਸੀ ਕਿ ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ ਸੀ। ਇੱਕ ਮੈਨੂੰ ਜਵਾਕਾਂ ਦਾ ਸੀ ਕਿ ਮੇਰੇ ਬੱਚੇ ਮਾਂ ਬਿਨਾਂ ਕੀ ਕਰਨਗੇ, ਪਰ ਉਹਨੂੰ ਬਿਲਕੁਲ ਵੀ ਆਪਣੇ ਬੱਚਿਆਂ ਨਾਲ ਪਿਆਰ ਨਹੀਂ ਸੀ। ਉਹ ਤਾਂ ਇਹਨਾਂ ਨੂੰ ਛੱਡ ਕੇ ਇੱਕ ਮਿੰਟ 'ਚ ਚਲੀ ਗਈ। ਮੇਰੇ ਸੱਸ ਸਹੁਰੇ ਨੂੰ ਬਹੁਤ ਪਛਤਾਵਾ ਹੋ ਰਿਹਾ ਸੀ। ਉਹ ਕਹਿੰਦੇ, ਜੇ ਉਸ ਦਿਨ ਅਸੀਂ ਤੇਰੇ ਨਾਲ ਧੱਕਾ ਨਾ ਕਰਦੇ ਤਾਂ ਅੱਜ ਇਹ ਕੁਝ ਨਾ ਹੁੰਦਾ। ਸਾਡੇ ਇੱਕ ਗਲਤ ਫੈਸਲੇ ਨੇ ਤੇਰੀ ਜ਼ਿੰਦਗੀ ਖਰਾਬ ਕਰ ਦਿੱਤੀ ਸੀ, ਪਰ ਫਿਰ ਵੀ ਰੱਬ ਨੇ ਤੈਨੂੰ ਬਚਾ ਲਿਆ। ਮੈਂ ਤਾਂ ਹਰ ਮਾਂ-ਪਿਓ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਬੱਚਿਆਂ ਦੀ ਖੁਸ਼ੀ ਵੀ ਦੇਖਣੀ ਜ਼ਰੂਰੀ ਆ। ਕਦੇ-ਕਦੇ ਬੱਚਿਆਂ ਨਾਲ ਕੀਤਾ ਧੱਕਾ ਬੱਚਿਆਂ ਦੀ ਜ਼ਿੰਦਗੀ ਖਰਾਬ ਕਰ ਦਿੰਦਾ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਗਾਇਜ਼, ਜੇ ਤੁਸੀਂ ਵੀ ਆਪਣੀ ਕੋਈ ਸਟੋਰੀ ਇਸੇ ਤਰ੍ਹਾਂ ਹੀ ਪੋਸਟ ਕਰਵਾਉਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਵਿੱਚ WhatsApp number ਦਿੱਤਾ ਹੋਇਆ ਏ, ਉਸ ਨੰਬਰ 'ਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਤੇ ਅੱਜ ਦੀ ਸਟੋਰੀ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਇੱਦਾਂ ਦੀਆਂ ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।